ਸਤਿ ਸ੍ਰੀ ਅਕਾਲ ਜੀ ਸਾਡੇ ਵੱਲੋਂ, ਯਾਨੀ ਕਿ sangha family ਵੱਲੋਂ। ਤੇ ਆਪਾਂ ਨਹਾ ਧੋ ਕੇ ਹੋ ਗਏ ਰੈਡੀ, ਤੇ ਅੱਜ ਸਾਡੇ ਪਿੰਡ ਹੈਗਾ ਨਗਰ ਕੀਰਤਨ। ਤੇ ਮੰਮੀ ਹਜੇ ਝਾੜੂ ਝੂੜੂ ਫੇਰਦੇ ਆ ਤੇ ਹਜੇ ਪੋਚਾ ਪੂਚਾ ਲਾਉਣਾ ਆ। ਤੇ ਪਾਪਾ ਚਲ ਗਏ ਆ ਦੁਕਾਨੇ। ਤੇ ਬੀਬੀ ਨੂੰ ਪੁੱਛਦੇ ਆ, ਬੀਬੀ ਜਾਣਾ ਨਗਰ ਕੀਰਤਨ ਤੇ? ਬੀਬੀ ਜਾਣਾ ਨਗਰ ਕੀਰਤਨ ਤੇ?
ਹਾਂ, ਜਾਣਾ ਹੈ ਨਗਰ ਕੀਰਤਨ ਤੇ।
ਹੈਂ?
ਜਾਣਾ ਨਗਰ ਕੀਰਤਨ ਤੇ।
ਪੱਕਾ?
ਹਾਂ, ਪੱਕਾ।
ਪੱਕਾ ਦੱਸੋ।
ਨਗਰ ਕੀਰਤਨ ਦੇਖਦੇ ਬਾਬੇ ਦਾ ਅੱਜ।
ਚੱਲ ਸਹੀ ਆ। ਤੇ ਹੁਣ ਪਾਪਾ ਚਲ ਗਿਆ ਦੁਕਾਨੇ ਤੇ ਹੁਣ ਆਪਾਂ ਤਿਆਰ ਤੁਰ ਹੋ ਗਏ, ਰੁਮਾਲ ਨੂੰ ਬੰਨ੍ਹ ਲਿਆ ਆ। ਤੇ ਹੁਣ ਨਗਰ ਕੀਰਤਨ ਦਾ ਬਣਾਉਂਦੇ ਆ ਬਲੌਗ। ਤੇ ਚਲੋ ਆਜੋ ਫਿਰ ਚੱਲੀਏ ਨਗਰ ਕੀਰਤਨ ਤੇ, ਆਜੋ। ਲਓ ਜੀ, ਹੁਣ ਮੈਂ ਕਿਹਾ ਮੰਮੀ ਕੋ ਵੀ ਜਾ ਹੀ ਆਈਏ। ਮੰਮੀ ਕਰਦੇ ਆ ਸਫਾਈਆਂ, ਕੱਪੜੇ ਹੀ ਬਹੁਤ ਖਿਲ ਰਹੀ ਹੈ ਨਾ ਮੰਮੀ?
ਹੋਰ ਕੀ, ਬਹੁਤ ਜ਼ਿਆਦਾ ਹੈ।
ਬਲੌਗ ਕੀਤਾ ਸ਼ੁਰੂ ਮੈਂ।
ਅੱਛਾ, ਹਾਲੇ ਤਾਂ ਪੁੱਤ ਨਹਾਉਣਾ ਹੈ, ਨਹਾ ਕੇ ਫਿਰ ਜਾਵਾਂਗੇ ਆਪਾਂ, ਹਨਾ?
ਹੂੰ।
ਹਾਂ, ਐਰੀ ਤਾਂ ਹੋ ਗਿਆ ਰੈਡੀ।
ਹੋਰ
ਪਾਪਾ ਇਹਦੇ ਦੁਕਾਨ ਤੇ ਗਏ ਆ।
ਉਹ ਸਵੇਰੇ ਚਲੇ ਗਏ ਹੈਗੇ, ਪਹਿਲਾਂ ਖੂਹ ਤੇ ਮੱਥਾ ਟੇਕਣ ਗਏ ਤੇ ਹੁਣ ਦੁਕਾਨ ਤੇ।
ਹਮ। ਚਲੋ ਠੀਕ ਆ ਫਿਰ।
ਚਲੋ ਠੀਕ ਆ ਹੁਣ।
ਮੈਂ ਵੀ ਹੁਣ ਕੱਪੜੇ ਕੁਪੜੇ ਪਾ ਲਈਏ।
ਮੈਂ ਵੀ ਚੱਲਾਂ ਹੁਣ ਨਗਰ ਕੀਰਤਨ ਤੇ, ਉਹਦਾ ਨਗਰ ਕੀਰਤਨ ਨੂੰ ਟਾਈਮ ਤਾਂ ਬਹੁਤ ਪਿਆ ਆ।
ਬਾਰਾਂ ਵੱਜ ਗਏ ਆ। ਨਹੀਂ ਨਹੀਂ, ਬਾਰਾਂ ਵੱਜ ਗਏ, ਸਾਢੇ ਬਾਰਾਂ ਵਜੇ ਤੁਰਨਾ ਆ। ਅਸੀਂ ਤਾਂ ਆਪ ਲੱਗੇ ਹੁਣ, ਮੈਂ ਤੇ ਬੀਬੀ ਤੇਰੇ ਆਉਣ। ਬਸ ਸਾਨੂੰ ਕਿ ਹੋਰ ਚੱਲ ਚੱਲ
ਚਲੋ ਫਿਰ ਮੈਂ ਚੱਲਾਂ। ਤਾਂ ਪਾਪਾ ਕੋ ਚੱਲ ਜਾਵਾਂ ਹੁਣ ਨਗਰ ਕੀਰਤਨ ਚੱਲ ਜਾਵਾਂ?
ਕੋਈ ਨੀ, ਤੂੰ ਜਿੱਥੇ ਜਾਣਾ ਚੱਲ ਜਾ, ਪਾਪਾ ਤਾਂ ਦੁਕਾਨੇ ਬੈਠੇ ਵੀ ਫੋਨ।
ਮੈਨੂੰ ਫੋਨ ਕਰ ਲਿਓ।
ਪਾਪਾ ਆਹ ਮੈਂ ਫੋਨ ਕਰ ਦੂੰ ਪਾਪਾ ਨੂੰ ਫੋਨ ਕਰ ਦੂੰ।
ਚਲੋ ਠੀਕ ਆ, ਓਕੇ। ਚਲੋ ਜੀ, ਹੁਣ ਚੱਲੀਏ ਆਪਾਂ।
ਦਿਖਾ।
ਹੁਣ ਆ ਗਏ ਆਪਾਂ ਦੁਕਾਨੇ। ਪਾਪਾ ਕੀ ਕਰਦੇ?
ਉਹ ਨਹੀਂ, ਇੱਕ ਉਹ ਇਟਲੀ ਵਾਲਾ ਜਾਣਾ ਸੀਗਾ ਬਹਾਦਰ, ਆਪਣਾ ਫਰੈਂਡ ਵਾ ਇਟਲੀ ਦੇ ਵਿੱਚ, ਉਹਦੀ ਸਿਸਟਰ ਆਈ ਸੀ, ਉਹਦੇ ਕੱਪੜੇ ਥੋੜੇ ਜਿਹੇ ਮੰਗਾਏ ਸੀਗੇ ਤੇ ਉਹ ਪੈਕ ਕਰਦਾ।
ਹਾਂਜੀ। ਹਾਂਜੀ।
ਹੋਰ ਅੱਜ ਹੈਗਾ ਗੁਰਪੁਰਬ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ, ਤੇ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ ਹੋਣ ਗੁਰਪੁਰਬ ਦੀਆਂ। ਤੇ ਅੱਜ ਗੁਰਪੁਰਬ ਦੀਆਂ ਵੀ ਕੁਝ ਝਲਕੀਆਂ ਤੁਹਾਨੂੰ ਦਿਖਾਉਣੇ ਆ, ਸਾਰੇ ਕਿੱਦਾਂ ਆਪਣੇ ਸ- ਸਿੰਘ ਵੀਰ ਗੱਤਕਾ ਖੇਡਦੇ ਆ, ਕਿਉਂ ਜੋ ਕੁਛ ਵੀ ਗੁਰਪੁਰਬ ਦੇ ਵਿੱਚ ਹੁੰਦੇ ਆ। ਮਹਾਰਾਜ ਦੇ ਵੀ ਤੁਹਾਨੂੰ ਦਰਸ਼ਨ ਕਰਾਉਣੇ ਆ, ਸਾਰਾ ਕੁਛ। ਅੱਜ ਬਣੇ ਰਹੀਓ ਬਲੌਗ ਨਾਲ, ਬਲੌਗ ਬਹੁਤ ਵਧੀਆ ਹੋਣਾ। ਤੇ ਕਿੱਥੇ ਕਿੱਥੇ ਕਿਹੜੇ ਕਿਹੜੇ ਲੰਗਰ ਲੱਗੇ ਆ ਉਹ ਵੀ ਤੁਹਾਨੂੰ ਨਾਲ ਨਾਲ ਹੀ ਦੱਸਾਂਗੇ। ਤੇ ਚੱਲਦੇ ਆ ਫਿਰ। ਮੈਂ ਵੀ ਬਸ ਉਹਨਾਂ ਦੀ ਵੇਟ ਕਰਦਾ ਸੀ ਵੀ ਜਾਣਾ ਅੱਜ, ਤੇ ਕੁਛ ਕੁ ਵੀਰਾਂ ਨੇ ਫੋਨ ਕੀਤੇ ਸੀ, ਉਹਨਾਂ ਨੇ ਆਉਣਾ ਕੱਲ੍ਹ ਵਾਲਾ ਬਲੌਗ ਦੇਖ ਕੇ। ਤੇ ਫਿਰ ਆਪਾਂ ਕਰਦੇ ਆਂ ਅੱਗੇ ਗੱਲਬਾਤ। ਇੱਕ ਜਿਹੜੇ ਕੱਲ੍ਹ ਵਾਲੇ ਬਲੌਗ 'ਚ ਨਾ ਆਪਾਂ ਆਫਰਾਂ ਲਾਈਆਂ ਸੀਗੀਆਂ ਜਿੱਦਾਂ, ਤੇ ਬਹੁਤ ਵੀਰਾਂ ਨੇ ਮੈਸੇਜ ਕੀਤੇ, ਬੜੇ ਫੋਨ ਆ ਦੂਰ ਦੂਰ ਤੋਂ ਵੀਰ ਮੈਸੇਜ ਕਰਦੇ ਵੀ ਟਾਈਮ ਵੀ ਦਿੱਤਾ ਵੀ ਇੰਨੀ ਤਰੀਕ ਨੂੰ ਆਵਾਂਗੇ। ਕੁਛ ਆਨਲਾਈਨ ਵੀ ਆਰਡਰ ਹੋਏ।
ਤੇ ਜਦੋਂ ਵੀਰ ਤੁਹਾਨੂੰ ਪਤਾ ਹੀ ਆ, ਜਦੋਂ ਕੋਈ ਨਾ ਕੋਈ ਆਪਾਂ ਬੇਨਤੀ ਕਰਦੇ ਆ ਤਾਂ ਜ਼ਰੂਰ ਫੋਲੋ ਕਰਦੇ ਆ, ਬਹੁਤ ਸਪੋਰਟ ਕੀਤੀ ਆ, ਕਿਉਂਕਿ ਨਵੇਂ ਕੰਮ ਨੂੰ ਤੁਸੀਂ ਸਪੋਰਟ ਕਰਨੀ ਆ ਤਾਂ ਜੋ ਤੁਹਾਨੂੰ ਪਤਾ ਹੀ ਆ ਵੀ ਪਹਿਲਾ ਕੰਮ ਕਿਉਂ ਛੱਡਿਆ ਸੀ, ਇਸ ਕਰਕੇ ਨਵੇਂ ਕੰਮ ਨੂੰ ਵੱਧ ਤੋਂ ਵੱਧ ਸਪੋਰਟ ਕਰੋ। ਸਾਡੀ ਸ਼ੌਪ ਤੇ ਆਓ ਤੇ ਵਿਜ਼ਿਟ ਕਰੋ। ਤੇ ਆਜੋ ਫਿਰ ਹੁਣ ਚੱਲਦੇ ਆ ਨਗਰ ਕੀਰਤਨ ਤੇ ਤੇ ਦਰਸ਼ਨ ਕਰਦੇ ਆ, ਦਰਸ਼ਨ ਮੇਲਾ ਸੰਗਤਾਂ ਦਾ ਤੇ ਮਹਾਰਾਜ ਦਾ, ਗੁਰੂ ਗ੍ਰੰਥ ਸਾਹਿਬ ਜੀ। ਇਹ ਸਾਡੇ ਉਹ ਮੈਂਬਰ ਆ ਜਿਹੜੇ ਮਤਲਬ ਲੈਣਾ ਚ ਨਹੀਂ ਇਹਨਾਂ ਨੇ ਖੜ ਕੇ ਖਾਣਾ ਪਰ ਲੰਗਰ ਪ੍ਰਸ਼ਾਦ। ਉਹ ਤੂੰ ਲੰਗਰ ਹਾਲ ਮੋਹਰੇ ਹੀ ਹੁੰਨਾ ਹੈ?
ਮੈਂ ਮੋਰੇ ਖਾਲੀ ਆ, ਦੇਖ ਲੈ ਹਲੇ ਦੀ।
ਕਿੱਦਾਂ ਰਾਜ? ਉਹ ਕੀ ਹਾਲ ਹੈ?
ਜਿਹੜੇ ਹੈਰੀ ਨੂੰ
ਹੈਂ,
ਸਾਰਿਆਂ ਨੂੰ ਗੁਰਪੁਰਬ ਦੀਆਂ ਲੱਖ ਲੱਖ ਮੁਬਾਰਕਾਂ।
ਜਿੱਥੇ ਲੰਗਰ ਹੋਵੇ ਪਤਾ ਲੱਗ ਜਾਂਦਾ ਵੀ ਬੰਦੇ ਮੋਹਰੇ ਆ।
ਕਾਲੇ ਵਾਲੇ ਆਏ ਆ,
ਹੈਂ,
ਕਾਲੇ ਵਾਲੇ ਕਿੱਥੋਂ ਲੱਭਦੇ? ਲੰਗਰ ਚੋਂ।
ਛੋਲੇ ਪੂੜੀਆਂ ਤੇ ਬੈਸਟ ਲੰਗਰ ਹੁੰਦਾ ਸਾਡੇ ਪਾਸੇ ਦਾ। ਗੁਰਮੀਤ ਬਾਬਾ ਇਹ ਵੀ ਆਇਆ,
ਓਏ ਸਾਹਿਲ ਨਹੀਂ ਯਾਰ, ਦੋ ਤਿੰਨ ਦੇ ਦੇ।
ਆ ਗਈਆਂ, ਲੈ ਲਓ ਦੋ ਚਾਰ ਫੜ ਲਓ ਬਾਬਾ, ਕੱਟੀਆਂ ਫੜ ਲਈ ਨਹੀਂ ਆਉਂਦੀਆਂ।
ਸਨੀ ਪਾਈ ਮੇਰਾ ਵੀਰ ਯਾਰ ਸਬਜ਼ੀ
ਇਹਨੂੰ ਇੱਕ ਵੀ ਪਾਣੀ
ਬਸ ਦੇ ਲੈਂਦੀ ਲੈਣ ਤਾਂ ਸਹੀ ਆ ਗਿਆ ਮੈਂ।
ਫੋਟੋ ਖਿੱਚ ਲਈ ਇੱਕ
ਹੋਰ ਮਾਰੇ ਹੋਰ ਮਾਰੇ ਬੰਦੇ ਬਹੁਤ ਆ।
ਪੂੜੀ ਦੇ ਮੈਨੂੰ ਇੱਕ ਬਾਬਾ।
ਆਸਾਨ ਭਾਜੀ
ਬਾਹਰ ਆਲੂ ਹੋ ਜਾਓ, ਬਾਹਰ ਆਲੂ।
ਮੂਲੀਆਂ ਦੇ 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 ਦੇ।
ਥਾਲੀ ਲੈਣੀ ਸੀ, ਥਾਲੀ ਥਾਲੀ ਚ ਪਾ ਕੇ ਖਾਣਾ ਸੀ ਬੰਦਿਆਂ।
ਮਾਂ ਕੋਈ ਨਹੀਂ ਭਾਜੀ, ਆ ਜਾ।
ਬੰਦਿਆਂ ਵਾਂਗੂ ਇਹ ਖਾਂਦੇ ਹੀ ਨਹੀਂ, ਅੰਦਰ ਲਾਉਣੇ ਪੈਣੇ।
ਦੇ ਆ ਜਾ ਹੁਣ ਅੰਦਰ ਹੀ।
ਇੱਥੇ ਲੈ ਆਂਦੀ ਆ ਹੁਣ।
ਭਾਜੀ ਆ ਜਾ।
ਆ ਗਏ ਯਾਰ। ਗਗਨ ਵੀ ਸਾਡਾ ਲਾਪਿਆ ਚੂੜੀਆਂ ਪੋਲੇ ਖਾਣ।
ਚੂੜੀਆਂ ਬੋਲੇ, ਚੂੜੀਆਂ ਬੋਲੇ।
ਹੈਂ, ਹੋਰ
ਹੋਰ ਵੇ
ਵਧੀਆ। ਇੱਥੇ ਨਿਰਮਲ ਵਧੀਆ ਨਾ, ਨਿਰਮਲ ਟਿੱਕੀਆਂ ਵਾਲਾ ਤੁਹਾਨੂੰ ਮੈਂ ਉਦਣ ਵੀਡੀਓ 'ਚ ਦੱਸਿਆ ਹੀ ਨਾ, ਮੇਨ ਬਾਬਾ ਖਾਨ ਦਾ ਲੱਗ ਗਏ ਹਨਾ।
ਟਿੱਕੀਆਂ ਵਾਲਾ ਨੇ ਨੇਰ ਬਾਬਾ ਗਾਂ ਦਾ।
ਨਿੰਮੇ ਕਈ ਵਿੱਚ ਕਮੈਂਟ ਕਰਕੇ ਕਹਿੰਦੇ ਨਿੰਮੇ ਖਰੇ ਫ੍ਰੀ ਟਿੱਕੀਆਂ ਕਰਨੀਆਂ। ਮੈਂ ਕਿਹਾ ਮੈਂ ਉਦਾਂ ਹੀ ਵਧੀਆ ਚੀਜ਼ ਦੀ ਪ੍ਰਮੋਸ਼ਨ ਕਰਦਾ ਨਾ ਕਿ ਨਹੀਂ।
ਤੁਸੀਂ ਕਹਿਣਾ ਵੀ ਕੋਈ ਗੱਲ ਨੀ, ਛੋਟਾ ਭਾਈ ਆ, ਫੇਰ ਗਿਆ ਫਰੀ ਖਾ ਲਈਏ।
ਆਹੋ ਵੇ ਕਰ ਵੀ ਦਿੱਤੀ ਤੇ ਕੀ ਆ। ਦੇਖ ਲਓ ਸੰਗਤ ਜੀ, ਹਜੇ ਇੱਕ ਸਾਈਡ ਹੀ ਆ।
ਸਾਡੇ ਪੁਲਿਸ ਵੀਰ ਵੀ ਦੇਖ ਲਓ ਸੇਵਾ ਕਰਦੇ ਆ, ਪਿੱਛੇ ਬਿਠਾ ਲਏ ਆ ਜਿੱਦਾਂ ਸਾਰੇ। ਹਾਂਜੀ ਹਾਂ, ਦੇਖ ਲਓ ਪੰਜਾਬ ਪੁਲਿਸ ਨੂੰ ਤੁਸੀਂ ਐਵੇਂ ਮਾੜਾ ਕਹਿੰਦੇ ਰਹਿੰਦੇ, ਸੰਗਤ ਨੂੰ ਲੈ ਕੇ ਜਾਂਦੇ ਹੀ ਆ।
ਸਤਿ ਸ਼੍ਰੀ ਅਕਾਲ ਭਾਜੀ।
ਉਹ ਮਾਤਾ ਡੈਗ ਨਾ ਪਈ, ਮਾਤਾ ਫੇਰ ਖੜੀ ਰਹੀ ਹੈਂ।
ਉਹ ਤੋਂ ਬਹਿ ਨਹੀਂ ਹੁੰਦਾ, ਸੁੱਖੇ ਸੁੱਖੇ ਦੀ ਬੀਬੀ ਦੀ ਗਲਤੀ ਆ, ਆਪ ਬਹਿ ਗਈ।
ਅੱਛਾ ਮਾਤਾ ਗੋਡੇ, ਮਾਤਾ ਡੈਗ ਨਾ ਪਈ, ਪੈਰ ਪੂ ਨਾ ਤੇ ਲੱਗੇ। ਗੁਰਦੁਆਰਾ ਟਾਮੀ ਸਾਹਿਬ, ਇੱਥੇ ਛੇਵੇਂ ਪਾਤਸ਼ਾਹ ਜੀ ਨੇ ਸ਼ੇਰ ਦਾ ਸ਼ਿਕਾਰ ਕੀਤਾ। ਇਹ ਛੇਵੇਂ ਪਾਤਸ਼ਾਹ ਜੀ ਦਾ ਗੁਰਦੁਆਰਾ।
ਭੁਪਿੰਦਰ ਸਿੰਘ ਜੀ ਗੁਰੂ ਮਹਾਰਾਜ ਦੀ ਸਵਾਰੀ ਦੇ ਨਾਲ। ਵਾਹ ਜੀ ਵਾਹ। ਮੈਂ ਵੀ ਜਾਇਆ ਮੈਂ ਇੱਕ ਵਾਰੀ, ਇੱਕ ਫੋਟੋ ਖਿੱਚ ਦੂੰਗਾ ਇਹਦੇ ਵਿੱਚ, ਮੋੜ ਕੇ ਮੈਨੂੰ ਸੈਂਡ ਕਰ ਦੇ।
ਜਾ ਜਾ ਮੈਂ ਆਪਣੇ ਵਾਲੇ ਖਿਚਾਏ, ਵੀਡੀਓ ਬਣਦੀ ਬਾਬੇ ਹੁਣ। ਆਹ ਵੇਖ ਲਓ ਕਿੰਨੇ ਫੁੱਲ ਆ ਸਾਰੇ ਮਹਾਰਾਜ ਦੇ ਸਾਹਮਣੇ। ਕਿੱਦਾਂ? ਹਾਂ ਤੁਸੀਂ ਅੱਡ ਇੱਧਰ ਗੱਤਕਾ ਖੇਲਣਾ ਹੈਂ? ਹਾਂ ਅੱਡ ਖੇਲਣਾ। ਆ ਸਾਡੇ ਭਾਜੀ ਸਿਖਾਉਂਦੇ ਆ ਸਾਰਿਆਂ ਨੂੰ। ਚਲੋ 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 ਚਲੋ। ਲਓ ਜੀ, ਹੁਣ ਨਗਰ ਕੀਰਤਨ ਸਾਡੇ ਆਖਰੀ ਪੜਾਅ ਤੇ ਪਹੁੰਚ ਗਿਆ ਤੇ ਆਪਾਂ ਆ ਗਏ ਘਰ। ਤੇ ਹੁਣ ਥਾਂ ਥਾਂ ਤੇ ਲੰਗਰ ਲੱਗੇ ਸੀ ਤਾਂ ਆਪਾਂ ਪੂਰੇ ਗਏ ਦਿਓਲ ਸਾਹਿਬ ਰੱਜ।
ਰੱਜ।
ਤੇ ਦਿਓਲ ਸਾਹਿਬ ਨੇ ਲਿਫਾਫਾ ਮਤਲਬ ਨਹੀਂ ਇਸ ਵਾਰ ਨਹੀਂ ਲਿਆਂਦਾ, ਨਹੀਂ ਲਿਆਂਦਾ, ਨਹੀਂ ਲਿਆਂਦਾ ਬਾਬਾ, ਨਹੀਂ ਲਿਆਂਦਾ।
ਨਹੀਂ, ਮੈਂ ਮੈਂ ਨਹੀਂ ਇਸ ਵਾਰ ਕੀ ਮੈਂ ਨਹੀਂ ਲੈ ਕੇ ਆਉਂਦੀ ਹੁੰਦੀ। ਮੰਮੀ ਦੇਖ ਲੈ, ਕਹਿੰਦਾ ਪਕੌੜੇ।
ਐਤਕੀ ਤੇ ਮੰਮੀ ਨੇ ਵੀ ਨਹੀਂ ਆਂਦਾ, ਉੱਥੇ ਹੀ ਖਾ ਲਿਆ।
ਨਹੀਂ ਮੰਮੀ ਆਪਦੀਆਂ ਸਫਾਈਆਂ ਦਿੰਦੇ ਫਿਰ ਵੀ ਮਤਲਬ ਨਹੀਂ ਵੀ ਨਹੀਂ ਲਿਆਂਦਾ।
ਅਸੀਂ ਕਿਤੇ ਰਹਿ ਗਏ।
ਥਾਂ ਥਾਂ ਮਤਲਬ ਹਰ ਜਗ੍ਹਾ ਤੇ ਬਹੁਤ ਲੰਗਰ ਲਗਾਏ। ਪਹਿਲਾਂ ਇੱਥੋਂ ਕਿੰਨੇ ਕਿਹੜੇ ਕਿਹੜੇ ਲੰਗਰ ਲੱਗੇ ਗਿਣਾਈ ਦਿਓ ਸਾਹਿਬ?
ਬਹੁਤ ਪਕੌੜੇ, ਚਾਹ ਦੇ ਲੰਗਰ ਲੱਗੇ, ਕੇਲਿਆਂ ਦੇ ਲੰਗਰ ਲੱਗੇ, ਛੋਲੇ ਭਟੂਰੇ।
ਪਕੌੜੇ, ਛੋਲੇ, ਪੂੜੀਆਂ ਦੇ, ਕੇਲਿਆਂ ਦੇ, ਸੇ ਚਾ ਛੋਲੇ ਭਟੂਰੇ ਤੇ ਕੇਲੇ ਸੇ ਤੇ ਹੋਰ ਵੀ ਕੁਛ।
ਹੂੰ
ਤੇ ਕਈ ਵੀਰ ਸਾਡੇ ਬਹੁਤ ਜਿੱਦਾਂ ਮਤਲਬ ਹੁੰਦੇ ਆ ਵੀ ਲਿਫਾਫੇ ਭਰ ਭਰ ਕੇ ਵੀ ਲੈ ਆਉਂਦੇ। ਚਲੋ ਵਧੀਆ, ਦੋ ਦਿਨ ਵਾਧੂ ਹੀ ਹੁੰਦਾ ਲੰਗਰ ਤਾਂ ਸੰਗਤ ਲਈ ਵਾਧੂ ਹੁੰਦਾ, ਦੋ ਚਾਰ ਦਿਨ ਖਾਇਆ ਕਰਨਗੇ ਵਧੀਆ ਹਨਾ।
ਬਹੁਤ ਲਿਆਉਂਦੇ ਆ ਕਈ। ਸਹੀ ਗੱਲ ਹੈ। ਹੂੰ
ਤੇ ਹੁਣ ਇੱਕ ਦਿਓ ਸਰ ਹੋਰ ਗੱਲ ਕਰਨੀ ਆ, ਪਾਪਾ ਜਿੱਦਾਂ ਇੱਕ ਕਹਿੰਦਾ ਰਿਸ਼ਤਾ ਕਰਾਉਣਾ ਆ, ਹੁਣ ਅੱਜ ਆਪਾਂ ਉਹ ਗੱਲ ਕਰੀਏ ਕਿੱਦਾਂ ਰਿਸ਼ਤਾ ਕਰਾਉਣਾ।
ਹੂੰ ਪਾਪੇ ਨੇ ਰਿਸ਼ਤਾ ਕਰਾਉਣਾ ਹੁਣ।
ਹਾਂ,
ਹੁਣ
ਇਹ ਪਾਪਾ ਕਹਿੰਦਾ ਆ ਦਿਓਲ ਸਾਹਿਬ ਰੁਕ ਜਾ, ਚੁੱਪ ਕਰ ਜਾ, ਹੁਣ ਮੈਂ ਉਹ ਗੱਲ ਕਰ ਲੈਣੀ ਆ।
ਹਲਾ ਤੂੰ ਏਦਾਂ
ਤੇ ਕਿ ਰੁਕ ਜਾ ਇੱਕ ਮਿੰਟ, ਦੋ ਸੌ ਬੰਦ ਕੀ
ਬੰਦ।
ਹਾਂ।
ਹੈ ਪਾਪਾ, ਜਿਹੜਾ ਬੰਦ ਤੂੰ ਕਹਿੰਦਾ ਇਹ ਰਿਸ਼ਤਾ ਕਰਾਉਣਾ, ਆਪਣੇ ਬੰਦਾ ਆਇਆ ਸੀਗਾ ਤੇ ਉਹ ਆਪਾਂ ਰਿਸ਼ਤਾ ਕਰਾ ਦਈਏ।
ਹਾਂਜੀ ਹਾਂਜੀ।
ਕੰਮ ਕਾਰ ਦੱਸ ਮੁੰਡੇ ਦਾ ਕਿੱਦਾਂ ਆ ਕੰਮ ਕਾਰ?
ਬੱਧਾ ਕਾਨਿਆਂ ਦਾ ਟੱਪ,
ਹੂੰ
ਬੱਧਾ ਕਾਨਿਆਂ ਦਾ ਟੱਪ, ਸੁੰਦ ਕੇਲੀਆਂ ਤੇ ਸੱਪ, ਮਾਇਆ ਦਾ ਵੀ ਟੋਟਾ ਆ, ਉਹਦਾ ਮੁੰਡੇ ਦਾ ਕੰਮ ਬਹੁਤ ਮੋਟਾ ਆ।
ਲੈ ਮੁੰਡੇ ਦਾ ਕੰਮ।
ਮੁੰਡੇ ਦਾ ਕੰਮ ਬਹੁਤ ਮੋਟਾ ਆ।
ਹਾਂ, ਤੇ ਰਿਸ਼ਤੇਦਾਰ ਕਿੱਦਾਂ, ਭਰਾ ਭਰਾ ਉਹਦੇ ਵਿਆਹ
ਨਹੀਂ, ਵਿਆਹ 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 ਕਹਿ
ਵਿੰਦਰ ਨੂੰ ਆਪ ਨੂੰ ਜੇ ਬੋਲੀ ਜਾਂਦੇ।
ਕੀ ਵਿਆਹ?
ਵੀ ਉਹਨਾਂ ਦੇ ਲਵੇਰਾ ਕਿੰਨਾ ਦਾ।
ਵਿਆਹ ਕਿੱਦਾਂ?
ਲਵੇਰਾ ਦੱਸ ਕਿੰਨਾ ਆ, ਲਵੇਰਾ ਵੀ ਹੋਣਾ, ਚੱਲ ਦੱਸ।
ਬੁੱਢੀ ਬੱਕਰੀ ਤੇ ਬੋਕ,
ਹਾਂ,
ਹਾਂ,
ਬੁੱਢੀ ਬੱਕਰੀ ਤੇ ਲੋਕ, ਲੋਸੀ ਪੀ ਪੀ ਜਾਂਦੇ ਲੋਕ, ਲਿੱਸਾ ਜਿਹਾ ਝੋਟਾ ਆ, ਉਹਦਾ ਕੰਮ ਮੁੰਡੇ ਦਾ ਬਹੁਤ ਮੋਟਾ
ਮੋਟਾ ਆ।
ਮੋਟਾ ਆ।
ਆ।
ਤੇ ਭਰਾ ਭਰੂ ਕਿੰਨੇ ਆ ਉਹਦੇ? ਭਰਾ ਭਰੂ ਵੀ ਦੱਸ ਦੇ ਕਿੰਨੇ ਕੁ ਆ, ਬਾਲਾ ਵੱਡਾ ਤੇ ਨਹੀਂ ਟੱਬਰ?
ਪੰਜ ਚਾਰ ਭਾਈ ਇਹ ਤੋਂ ਬੜੇ, ਚਾਰ ਭਾਈ ਇਹ ਤੋਂ ਬੜੇ, ਉਹ ਚਾਰੇ ਜੇਲ੍ਹ ਵਿੱਚ ਅੜੇ,
ਅੱਛਾ,
ਹਾਂ,
ਹਾਂ
ਇਹ ਚੌਂ ਤੋਂ ਛੋਟਾ ਆ, ਉਹਦਾ ਕੰਮ ਮੁੰਡੇ ਦਾ ਬਹੁਤ ਮੋਟਾ
ਮੋਟਾ ਆ।
ਹਾਂ, ਫੇਰ ਤੇ
ਆ।
ਪਾਪੇ ਨੇ ਤਾਂ ਸਾਰਾ
ਰਿਸ਼ਤਾ ਚੜ ਗਿਆ ਸਿਰੇ ਹੈ। ਫੇਰ ਰਿਸ਼ਤਾ ਕਰਾਉਣ ਵਾਲਾ, ਮਤਲਬ ਤੂੰ ਰਿਸ਼ਤਾ ਕਰਾਉਣਾ ਕਿ ਭਾਨੀ ਮਾਰਦਾ ਪਾਪਾ?
ਸਹੀ ਆ। ਇਹ ਤਾਂ ਫਿਰ ਰਿਸ਼ਤਾ ਕਰਾਉਣ ਵਾਲਾ ਕੰਮ ਥੋੜੀ।
ਮੈਂ ਤਾਂ ਸੱਚ ਹੀ ਬੋਲਦਾ, ਉਹਦਾ
ਹਾਂ, ਇਹ
ਹੂੰ
ਕਰਨਾ ਕਰ ਦਿਓ।
ਆਹੋ, ਇਹ ਤਾਂ ਗੱਲ ਸਹੀ ਆ, ਤੂੰ ਸੱਚ ਬੋਲ ਕੇ ਰਿਸ਼ਤੇ ਤੋਂ ਨਾ ਕਰਾਤੀ ਆ।
ਹਾਂ,
ਸਹੀ ਗੱਲ ਆ।
ਤੇ ਇਦਾਂ ਦੇ ਘਰੇਲੂ ਬਲੌਗ ਦੇਖਣ ਲਈ
ਉਹ ਜੇ ਸੱਚ ਨਾ ਬੋਲਦਾ ਤੇ ਕੁੜੀ ਨੂੰ ਫਾਹੇ ਪਾਉਣਾ।
ਨਾ, ਇਹ ਵੀ ਗੱਲ ਆ, ਕੁੜੀ
ਆਹੋ, ਅੱਜ ਕੱਲ
ਆਹ
ਵਿਚਾਰੀ ਪਾਪਾ।
ਲੋਕੀ ਝੂਠ ਬੋਲ ਕੇ ਰਿਸ਼ਤੇ ਕਰ ਦਿੰਦੇ ਆ, ਮੁੜ ਕੇ ਮ- ਵਿਚਾਰੀਆਂ ਫਸ ਜਾਂਦੀਆਂ ਆ, ਹਨਾ?
ਹਾਂ, ਇਹ ਵੀ ਗੱਲ, ਇਹ ਤੇ ਗੱਲ ਹੈਗੀ ਆ। ਹੂੰ,
ਇਹ ਤਾਂ ਹੈ।
ਇੱਕ
ਤੇ ਚਲ ਉਹ ਹਾਂ, ਇੱਕ ਹੋਰ ਕੋਈ ਹੈਗਾ ਟੱਪਾ?
ਇੱਕ ਬੰਦ ਕਰ ਦੇ, ਬੰਦ ਕਰ ਦੇ ਜਰਾ। ਨਹੀਂ,
ਹੈ ਮੰਮੀ, ਪਾਪਾ ਕਹਿੰਦਾ ਮੁੰਡੇ ਦਾ ਕੰਮ ਬਹੁਤ ਮੋਟਾ।
ਉਹ ਹੁਣ ਏਡੀ।
ਮੰਮੀ ਬਾਹਰ ਬੈਠੀ ਪਾਪੇ ਦੇ ਗਾਣੇ ਸੁਣਦੀ ਆ। ਇੱਥੇ ਆਇਆ ਮੰਮੀ ਹੈ।
ਤੁਸੀਂ ਵੀ ਹਿੱਸਾ ਪਾ ਲਓ ਥੋੜਾ ਜਿਹਾ।
ਨਹੀਂ, ਹੁਣ ਆਪਾਂ ਨਾ ਅੱਜ ਦਾ ਬਲੌਗ ਕਰਦੇ ਆ ਇੱਥੇ ਹੀ ਸਮਾਪਤ।
ਹੂੰ।
ਤੇ ਠੀਕ ਆ, ਤੇ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ। ਜਿਹੜੇ ਵੀਰ ਦੇਖਦੇ ਆ, ਸਬਸਕ੍ਰਾਈਬ ਵੀ ਨਾਲ ਕਰਿਆ ਕਰੋ, ਕਿਉਂਕਿ ਜਲਦ ਤੋਂ ਜਲਦ ਸਾਡੇ ਡੇਢ ਸੌ ਕੇ ਹੋ ਜਾਣ YouTube ਤੇ, ਹਨਾ?
ਹੂੰ। ਹੂੰ। ਸਹੀ ਗੱਲ ਆ।
ਤੇ ਚੈਨਲ ਸਬਸਕ੍ਰਾਈਬ ਕਰਿਆ ਕਰੋ ਤਾਂ ਜੋ ਜਦੋਂ ਵੀ ਬਲੌਗ ਸਾਡਾ ਆਉਂਦਾ ਤੁਹਾਨੂੰ ਪਤਾ ਲੱਗ ਜਾ। ਬੈਲ ਆਈਕਨ ਵੀ ਦਬਾ ਦਿਆ ਕਰੋ।
ਆਹ ਤੇ ਹੈਰੀ ਵੀ ਆ ਗਿਆ ਆ। ਹੈਰੀ, ਲੰਗਰ ਲੰਗਰ ਛਕੇ ਆ ਸਾਰੇ?
ਹੋਰ।
ਸਾਰੇ ਲੰਗਰ ਛਕੇ ਤੂੰ?
ਨਹੀਂ, ਸਾਰੇ ਤਾਂ ਨਹੀਂ ਛਕੇ, ਇੱਕ ਦੋ ਹੀ ਛਕੇ।
ਹੂੰ, ਇੱਕ ਦੋ ਹੀ।
ਇੱਕ ਨਵੇਂ ਜ਼ਮਾਨੇ ਵਾਲੀ ਇੱਕ ਹੋਰ ਹੈਗੀ ਜੇ, ਉਹ ਭਰਨ ਤੋਂ
ਉਹ ਪਾਪਾ ਭਰਦੇ ਤੇਰੇ ਆ ਗਾਣੇ। ਚਲੋ ਬੈਠੇ ਤਾਂ ਹੈਗੇ ਆ ਸਾਰੇ ਵੀਰ, ਸੁਣਦੇ ਹੀ ਆ, ਇੱਕ ਅੱਧਾ ਹੋਰ ਸੁਣ ਲਓ।
ਪਹਿਲਾਂ ਸੁਣ ਲਓ ਗਾਣੇ, ਬੰਦ ਰੱਖੀ।
ਕੋਈ ਨਹੀਂ।
ਕਿਉਂ, ਸੁਣਾ ਦੋ ਹੁਣ ਤੁਸੀਂ।
ਉਹ ਕੁਛ ਹੋਰ ਤਰ੍ਹਾਂ ਦੇ ਨਾ ਦੇਖ ਪਸੰਦ ਆ।
ਕੋਈ ਨਾ, ਸੁਣਾ
ਹੂੰ
ਹੋਰ ਤਰ੍ਹਾਂ ਦੇ ਆ, ਪਾਪਾ ਕਹਿੰਦਾ ਏ
ਦੇ।
ਨੌਨ ਵੈਜ ਨਾ ਕੋਈ ਗਾ ਦੀ ਭਰਾਵਾ।
ਫੇਰ ਐ।
ਨਹੀਂ ਨਹੀਂ, ਉਦਾਂ ਦੀ ਕੋਈ ਗੱਲ ਹੀ ਨਹੀਂ।
ਹਾਂ, ਤੇਰਾ ਨਹੀਂ ਪਤਾ।
ਹੁਣ ਤਾਂ ਆ ਗਿਆ ਨਵਾਂ ਜ਼ਮਾਨਾ, ਗਏ ਰਿਵਾਜ ਪੁਰਾਣੇ। ਫਿਲਮਾਂ ਦੇਖਣ ਜਾਂਦੀਆਂ ਕੁੜੀਆਂ ਪਾ ਕੇ ਫੈਸ਼ਨ ਬਾਣੇ। ਉਹ ਸੁਰਖੀ ਪਾਊਡਰ ਲਾ ਕੇ ਰੱਖਦੀਆਂ ਹੋਠਾਂ ਤੇ, ਉੱਤੇ ਘੜੀਆਂ ਲਾਉਂਦੀਆਂ, ਅੱਖੀਂ ਐਨਕਾਂ ਲਾਈਆਂ, ਸਕੂਟਰਾਂ ਉੱਤੇ ਜਾਂਦੀਆਂ ਚੜ੍ਹ ਕੇ, ਚਾਲਾਂ ਦੂਣ ਸਵਾਈਆਂ।
ਹੈਰੀ ਹੱਸਦਾ।
ਐਰ ਗੈਰ ਨਾ ਗੱਲ ਨ ਕਰਦੀਆਂ, ਬੋਲਣ ਨਾ ਬੁਲਾਈਆਂ, ਆਪੇ ਹੀ ਬੋਲਦੀਆਂ ਜਿੱਥੇ ਮੁਹੱਬਤਾਂ ਪਾਈਆਂ,
ਬਲਾਈਆਂ ਜਿੰਨੇ ਮੁਹੱਬਤਾਂ ਪਾਈਆਂ, ਆਪੇ ਬੋਲਦੀਆਂ
ਮੰਮੀ।
ਜਿੱਥੇ ਮੁਹੱਬਤਾਂ ਪਾਈਆਂ।
ਜਿੱਥੇ ਮੁਹੱਬਤਾਂ ਪਾਈਆਂ।
ਵੇਖ ਲਓ ਜਿਹੜੀ ਗੱਲ।
ਇਹਨਾਂ ਮੁਹੱਬਤਾਂ ਦੇ ਨਾਲ ਹੀ ਅੱਜ ਦੇ ਬਲੌਗ ਦਾ ਕਰਦੇ ਆ ਸਮਾਪਤ ਤੇ ਮਿਲਦੇ ਆ ਅਗਲੇ ਬਲੌਗ ਵਿੱਚ। ਜਿਉਂਦੇ ਵਸਦੇ ਰਹੋ, ਚੜ੍ਹਦੀ ਕਲਾ 'ਚ ਰਹੋ ਤੇ ਬਾਬਾ ਤੁਹਾਨੂੰ ਤੰਦਰੁਸਤੀ ਰੱਖੇ, ਖੁਸ਼ ਰਹੋ ਤੇ ਸਦਾ ਖੁਸ਼ ਰਹੋ, ਹੱਸਦੇ ਵਸਦੇ ਰਹੋ।
ਤੇ।
Bye bye.